ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਮੂੰਗੀ ਮਸਰੀ। ਜਦੋਂ ਪੇਕੀਂ ਜਾਣਾ ਤਾਂ ਬੀਬੀ ਅੱਖਾਂ ਭਰ ਕੇ ਵਾਰਾਂ ਲਾਉਂਦੀ, ਪੁੱਤ ਸਾਰਾ ਦਿਨ ਮੂੰਗੀ ਮਸਰੀ ਖੁਆਈ ਜਾਂਦੀਆਂ, ਮੈਨੂੰ ਨਹੀਂ ਫਿੱਟ ਮੂੰਗੀ, ਇਹਨਾਂ ਨੂੰ ਕਹਿ ਕਿ ਕੋਈ ਸਬਜ਼ੀ ਵੀ ਧਰ ਦਿਆ ਕਰਨ ਕਦੇ ਜਾਂ ਕੋਈ ਹੋਰ ਦਾਲ, ਮੈਨੂੰ ਕਿਹੜਾ ਕੋਈ ਬਿਮਾਰੀ ਐ ਜੋ ਮੇਰਾ ਪਰਹੇਜ਼ ਕਰਾਈ ਜਾਂਦੀਆਂ। ਕੀ ਆਖਦੀ ਬੀਬੀ ਨੂੰ ਜਾਂ ਭਾਬੀਆਂ ਨੂੰ। ਪਰ ਸੱਚੀ ਗੱਲ ਸੀ ਕਿ ਉਹਨਾਂ ਸੱਤ ਦਿਨਾਂ 'ਚ ਪੰਜ ਦਿਨ ਮੂੰਗੀ ਮਸਰੀ ਬਣਾਉਣੀ। ਮੇਰੇ ਗਈ ਤੋਂ ਮੂੰਗੀ ਮਸਰੀ ਧਰ ਦੇਣੀ ਤੇ ਕਹਿਣਾ ਕਿ ਸਾਡੀ ਮੂੰਗੀ ਮਸਰੀ ਬਣਦੀ ਹੀ ਬਾਹਲੀ ਸਵਾਦ। ਬੀਬੀ ਦਾ ਜਮਾਈ ਪੇਕੀਂ ਜਾਣ ਵੇਲੇ ਝੇੜ ਕਰਦਾ ਕਿ ਇੱਥੋਂ ਪਾ ਕੇ ਲੈ ਜਾ ਸਬਜ਼ੀ ਕੋਈ, ਉਹਨਾਂ ਆਪਣੇ ਮੱਥੇ ਮੂੰਗੀ ਹੀ ਮਾਰਨੀ ਐ। ਕਈ ਵਾਰ ਘਰ ਵਾਲੇ ਦਾ ਮਿਹਣਾ ਜਿਹਾ ਵੀ ਲੱਗਦਾ। ਸਾਡੇ ਜਾਂਦਿਆਂ ਨੂੰ ਮੂੰਗੀ ਨੂੰ ਤੜਕਾ ਲੱਗ ਜਾਂਦਾ। ਇੱਕ ਦਿਨ ਸੁਨੇਹਾ ਆਇਆ ਕਿ ਬੀਬੀ ਪੂਰੀ ਹੋ ਗਈ। ਭਰਾ ਕਹਿੰਦੇ ਕਿ ਸਾਦਾ ਭੋਗ ਪਾਉਣਾ, ਪਰ ਭਾਬੀਆਂ ਅੜ ਗਈਆਂ ਕਿ ਬੀਬੀ ਵੱਡੀ ਕਰਨੀ ਐ, ਪੁੱਗਣੀ ਤਾਂ ਉਹਨਾਂ ਦੀ ਸੀ। ਬੀਬੀ ਦਾ ਵਿਆਹ ਵਰਗਾ ਭੋਗ ਕੀਤਾ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ, ਮਟਰ ਪਨੀਰ ਦੀ ਸਬਜ਼ੀ, ਛੋਲੇ ਤੇ ਖੁੰਬਾਂ ਦੀ ਸਬਜ਼ੀ, ਦਲੇ ਛੋਲਿਆਂ ਦੀ ਦਾਲ, ਸਾਗ, ਜਲੇਬੀਆਂ, ਖੀਰ, ਕੜਾਹ, ਪਰ ਮੇਰੇ ਕੁਝ ਵੀ ਨਾ ਲੰਘਿਆ। ਬੀਬੀ ਅੱਖਾਂ ਮੂਹਰੇ ਦਿਸ ਰਹੀ ਸੀ, ਜਿਵੇਂ ਕਹਿ ਰਹੀ ਹੋਵੇ ਕਿ ਪਰਸੀਨੀਏ, ਮੂੰਗੀ ਮਸਰੀ ਨਹੀਂ ਦਿਸਦੀ ਅੱਜ। ਬੁੜ੍ਹੀ ਨਾਲ ਵੈਰ ਸੀ ਇਹਨਾਂ ਦਾ। ਮੈਂ ਕੁਝ ਨਾ ਖਾਧਾ। ਘਰ ਜਾ ਕੇ ਫਰਿੱਜ 'ਚ ਜੋ ਮੂੰਗੀ ਮਸਰੀ ਪਈ ਸੀ, ਉਹਨੂੰ ਤੱਤੀ ਕਰ ਰੋਟੀ ਖਾ ਲਈ। ਬੀਬੀ ਦੇ ਜਾਣ ਤੋਂ ਬਾਅਦ ਦੋਵੇਂ ਭਰਾ ਅੱਡ ਵਿੱਡ ਹੋ ਗਏ। ਹੁਣ ਜਦੋਂ ਪੇਕੀਂ ਜਾਂਦੀ ਹਾਂ ਤਾਂ ਦੋਨੇ ਘਰਾਂ ਦੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਹੁੰਦੇ ਹਨ। ਭਾਬੀ ਕਹਿੰਦੀ ਕਿ ਮੂੰਗੀ ਮਸਰੀ ਵਾਈ ਕਰਦੀ ਐ ਤੇਰੇ ਬਾਈ ਨੂੰ, ਅਸੀਂ ਤਾਂ ਧਰਨੋਂ ਹਟ ਗਏ। ਮੂੰਹ ਕੌੜਾ ਜ਼ਹਿਰ ਬਣਾ ਦਿੰਦੀ ਏ। ਮੇਰਾ ਚਿੱਤ ਕਰਦਾ ਹੁੰਦਾ ਸੀ ਕਿ ਕਹਿ ਦੇਵਾਂ ਕਿ ਭਾਬੀ ਮੂੰਗੀ ਮਸਰੀ ਬਣਾ ਦੇ। ਜਿਹੜੇ ਘਰੋਂ ਮੇਰੀ ਮਾਂ ਨੂੰ ਪਕਵਾਨ ਨਹੀਂ ਮਿਲੇ, ਉਸ ਘਰੋਂ ਮੈਂ ਕਿਵੇਂ ਖਾਵਾਂ? ਫਿਰ ਕਹਿਣਾ ਕਿ ਮਣਾ ਛੱਡ ਕੀ ਲੈਣਾ। ਜਮਾ ਬੀਬੀ ਦੇ ਜਮਾਈ ਦੇ ਮਿਹਣੇ ਬੰਦ ਹੋ ਗਏ। ਖਣੀ ਬੀਬੀ ਤਾਂ ਹੀ ਮਰ ਗਈ। ਉਹ ਸ਼ਰਮ ਮੰਨਦੀ ਸੀ ਕਿ ਜਮਾਈ ਭਾਈ ਨੂੰ ਰੋਟੀ ਨਹੀਂ ਰੱਜ ਕੇ ਖਵਾਉਂਦੇ। ਹੇਰਵਿਆਂ ਦੇ ਨਾਲ ਹੀ ਬੰਦਾ ਮਰ ਜਾਂਦਾ ਹੈ। ਧੰਨਵਾਦ।